ਹਾਂਜੀ ਅੱਜ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਜਿਵੇਂ ਅਸੀਂ ਰੁਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ ਹੋਰ ਗਤੀਵਿਧੀਆਂ 'ਤੇ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਜਿਸ ਦੌਰਾਨ ਇਸ 17 6 ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਐ ਸੀਆਈ ਟੀਮ ਨੂੰ ਸਾਡੀ ਇਨਸਪੈਕਟਰ ਬਲਜੀਤ ਜੀ ਨੂੰ ਤੇ ਉਸ ਤੋਂ ਬਾਅਦ ਉਸ ਵਿਧਾਰਤ ਇੱਕ ਜ਼ੈਨਕਾਰ ਜਿਸ ਦਾ ਨੰਬਰ ਸੀਗਾ ਪੀਬੀ 19ਡੀ 3144 ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ ਜਿਨ੍ਹਾਂ ਨੂੰ ਰੰਗੇ ਹੱਥੀ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ ਉਸ ਦੀ ਲੜੀ ਵਿੱਚ ਅਗਲੀ ਤਫ਼ਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ ਉਸ ਦਾ ਨੰਬਰ ਸੀ PB930106 ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜੀ ਕੀਤੀ ਹੋਈ ਸੀ ਉਹ ਇਹਨਾਂ ਦੇ ਇਨਕਸ਼ਾਫ ਤੇ ਬਰਾਮਦ ਹੋਈ ਉਸੇ ਲੜੀ ਵਿੱਚ ਹੋਰ ਕਈ ਗੱਡੀਆਂ ਜਿਨ੍ਹਾਂ ਵਿੱਚੋਂ 3 ਕਰੇਟਾਕਾਰ ਦੋ ਫਾਰਚੂਨਰ ਇੱਕ ਵਰਨ ਟੋਟਲ 8 ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ ਤੇ ਇਸ ਦੀ ਲੜੀ ਵਿੱਚ ਜਿਹੜੇ ਸੀਗੇ ਇਹਨਾਂ ਦੇ 6 ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ ਉਹ ਸਾਰਿਆਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ ਰਮਾਨ ਤੇ ਚੱਲ ਰਹੇ ਨੇ ਤੇ ਹੋਰ ਬਹੁਤ ਸਾਰੀਆਂ ਗੱਡੀਆਂ ਤੇ ਬਹੁਤ ਸਾਰੇ ਜਿਹੜੇ ਇਸ ਕੰਮ ਦੇ ਵਿੱਚ ਲਿਪਤ ਸਿਗੇ ਉਹਨਾਂ ਦਾ ਜਲਦੀ ਹੀ ਹੋਰ ਪਰਦਾਫਾਸ਼ ਹੋਣ ਦੀ ਵੱਡੇ ਲੈਵਲ ਤੇ ਉਮੀਦ ਹੈ ਕਿਉਂ ਕਿ ਇਸ ਦੇ ਵਿੱਚ ਕੀ ਕਰਦੇ ਸੀ ਇਹ ਵੀ ਜਿਵੇਂ ਕੋਈ ਗੱਡੀ ਟੋਟਲ ਐਕਸੀਡੈਂਟਲ ਹੋ ਗਈ ਉਹਦੇ ਉਥੋਂ ਗੱਡੀ ਦਾ ਜਿਹੜਾ ਸੀਗਾ ਇਹ ਆਪਣਾ ਨੰਬਰ ਜਿਹੜਾ ਸੀਗਾ ਆਪਣਾ ਹੋਰ ਨਵਾਂ ਲੈ ਕੇ ਬਿਲ ਨਵੇਂ ਬਣਾ ਕੇ ਔਰ ਇਹ ਇਥੇ ਕਿਸੇ ਖਰੜ ਜਿਹੜੀ ਸੀਗੀ ਸਾਡੀ ਇੱਕ ਉਹਦੇ ਨਾਲ ਜਿਹੜੇ ਉਹ ਮਿਲ ਮਿਲਿ ਭੁਗਤ ਕਰਕੇ ਕਿਸੇ ਵੀ ਤਰੀਕੇ ਨਾਲ ਇਹ ਆਪਣਾ ਬਣਾ ਰਹੇ ਸੀਗੇ ਤੇ ਉਸ ਤੋਂ ਬਾਅਦ ਹੁਣ ਜਿਹੜਾ ਸਾਹਮਣੇ ਆਇਆ ਵੀ ਇਹ ਮਤਲਬ ਇੱਕ ਬਹੁਤ ਵੱਡਾ ਗੈਂਗ ਬਣ ਗਿਆ ਜਿਹੜਾ ਕਿ ਇਹ ਮਤਲਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਿਹਾ ਸੀ ਵੀ ਟੈਕਸ ਵੀ ਚੋਰੀ ਬਿੱਲ ਵੀ ਜਾਲੀ ਦਸਤਾਵੇਜ਼ ਸਾਰੇ ਜਾਲੀ ਬਣਾ ਕੇ ਕੋਈ ਡਿਸਮੈਂਟਲ ਗੱਡੀਆਂ ਹੁੰਦੀਆਂ ਸੀ ਉਹਨਾਂ ਦੀਆਂ ਚੋਰੀ ਹੋਈ ਗੱਡੀ ਦੇ ਜਾਂ ਕੋਈ ਗੱਡੀ ਹੋਰ ਜਿੱਦਿ ਕਿਸਤਨ ਕਟੋਜਨ ਦੀਆਂ ਸੀਗੀਆਂ ਉਹ ਹੋਰ ਸਟੇਟ ਸ਼ੋਅ ਲੈ ਆ ਕੇ ਇੱਧਰ ਵੇਚ ਦਿੰਦੇ ਸੀਗੇ ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਸੱਜਾ ਸਾਹਮਣੇ ਆ ਰਹੀ ਹੈ ਹੋਰ ਪੜਤਾਲ ਦੇ ਵਿੱਚ ਜਿਹੜੇ ਹੋਰ ਬੰਦੇ ਸ਼ਾਮਲ ਹੋਣਗੇ ਅਗਲੀ ਪ੍ਰੈਸ ਕਾਨਫਰੰਸ ਤੋਂ ਦੱਸੇਗਾ ਸਰ ਲੱਗਦਾ ਜਾਲੀ ਨੰਬਰ ਲਗਾ ਕੇ ਗੱਡੀਆਂ ਵੇਚੀਆਂ ਜਾਂ ਰਹੀਆਂ ਸੀ ਜੀ ਮੈਂ ਤੁਹਾਨੂੰ ਦੱਸ ਰਿਹਾ ਵੀ ਉਹਦੇ ਵਿੱਚ ਟੈਂਪਰਿੰਗ ਕਰਕੇ ਇੰਜਨ ਚੈਸੀ ਨੰਬਰ ਹੋਰ ਦਸਤਾਵੇਜ਼ ਜਾਲੀ ਤੌਰ ਤੇ ਤਿਆਰ ਕਰਕੇ ਇਹ ਮਤਲਬ ਮਾਰਕੀਟ ਚ ਗੱਡੀਆਂ ਵੇਚਦੇ ਸੀਗੇ ਕਿੰਨੇ ਕਿੰਨੀ ਕੀਮਤਾਂ ਜੀਆਂ ਹੈਗੀਆਂ ਗੱਡੀਆਂ ਦੀ ਬੰਦੇ ਕਿਥੋਂ ਕਿਥੋਂ ਲੈਦੇ ਸਰ ਜੀ ਬੰਦੇ ਬੜੇ ਗਨੇ ਕਿਥੋਂ ਕਿਥੋਂ ਇਹ ਲਗ ਲਗ ਜਗ੍ਹਾ ਦੇ ਨੇ ਵੀ ਜਿਨ੍ਹਾਂ ਵਿੱਚੋਂ ਹਲੇ ਸਾਰੀ ਉਸ ਚੀਜ਼ ਐਸੀਆਂ ਨੇ ਵੀ ਸਾਡੀ ਇਹ ਬੜੀ ਅਚੀ ਰਿਕਵਰੀ ਹੈ ਅਸੀਂ ਚਾਹਦੇ ਹੋਰ ਰਿਕਵਰੀ ਵਧੀਆ ਬਣੇ ਸਰ ਇਹਦੇ ਵਿੱਚ ਆਰਟੀਓ ਦਾ ਅਸਰ ਤਾਂ ਵੀ ਕੋਈ ਕਿਤੇ ਆਇਆ ਹੈਗਾ ਸਾਨੂੰ ਹਾਂ ਜੀ ਆਊਗਾ ਜੀ ਆਣਗੇ ਜੋ ਵੀ ਵਿਚਾਰੂਗੇ ਸਰ ਕਿੰਨੇ ਕੀਮਤ ਦੀਆਂ ਗੱਡੀਆਂ ਤੁਸੀਂ ਬਰਾਮਦ ਕੀਤੀਆਂ ਸਰ ਇਹ ਜਿਵੇਂ ਹੁਣ ਦੇਖੋ ਤੁਹਾਡੀ ਹੈਗੀ ਥਾਰ ਹੀ ਹੈ 14 ਲੱਖ ਦੀ ਹੈ ਅੰਜੀ ਕ੍ਰੇਟਾ ਹੈਗੀ ਹੈ ਵੀ 14 ਲੱਖ ਦੀ ਹੈ ਫਿਰ ਕ੍ਰੇਟਾ ਇੱਕ ਹੈਗੀ ਹੈ ਜਿਹਦੀ ਐਸਵੀ ਦੇ ਵੈਲਿਊ ਦੀ 7 ਲੱਖ ਪੈ ਰਹੀ ਹੈ ਫਿਰ ਇੱਕ ਵਰਨਾਕਾਰ ਉਹਦੀ 5 ਲੱਖ ਪੈ ਰਹੀ ਹੈ ਫਿਰ ਫੋਰਚਨਰ ਗੱਡੀ ਦੀ ਕੀਮਤ 25-25 ਲੱਖ ਦੀ ਪੈ ਰਹੀ ਹੈ ਸੋ ਕਾਫੀ ਗੱਡੀਆਂ ਲੜੀ ਦੇ ਵਿੱਚ ਆ ਰਹੀਆਂ। ਇਹਦੇ ਵਿੱਚ ਇੰਸ਼ੋਰੈਂਸ ਵਾਲਾ ਵੀ ਆਇਆ ਸਰ ਜੀ ਮੈਂ ਅੱਪਾ ਗੱਲ ਕਰ ਰਿਹਾ ਸਰ ਕਿ ਗੱਡੀਆਂ ਟੋਟਲ ਲਾਸ ਸਾਡੀਆਂ ਹੋ ਜਾਂਦੇ ਨੇ। ਹਾਂਜੀ ਉਹ ਦੱਸਿਆ ਤੁਹਾਨੂੰ ਪਹਿਲਾਂ ਹੀ ਟੋਟਲ ਲਾਸ ਵਾਲੀਆਂ ਹੈਗੀਆਂ ਉਹ ਅਸੀਂ ਚੈੱਕ ਕਰ ਰਹੇ ਹਾਂ। ਨਹੀਂ ਜਿਵੇਂ ਇੰਸ਼ੋਰੈਂਸ ਵਾਲਾ ਵੀ ਕੋਈ ਸ਼ਾਮਲ ਹੈ ਸਰ। ਹੋ ਸਕਦਾ ਜੀ ਆਪਾਂ ਪੜਤਾਲ ਦੇ ਦੌਰਾਨ ਰਿਮਾਂਡ ਵਗੈਰਾ ਮਿਲਿਆ ਜੀ। ਮਿਲਿਆ ਜੀ ਰਿਮਾਂਡ ਚੱਲ ਰਿਹਾ ਅੰਡਰ ਰਿਮਾਂਡ ਨੇ। ਅੱਜ ਉਹਨਾਂ ਨੂੰ ਪੇਸ਼ ਕਰਨਾ ਦੁਬਾਰਾ ਤੇ ਹੋਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਸਰ ਇਹਦੇ ਚ ਇੱਕ ਗੱਡੀ ਬਰਨਾਲੇ ਜ਼ਿਲ੍ਹੇ ਦੀ ਹੈ ਜੀ, ਇੱਕ ਖਾੜਗ ਦੀ ਹੈ 6 ਮ ਅੱਪਾ ਕਿ ਤੁਗ ਤੁਗਰਾਮ ਦੀ ਕੀਤੀ ਹੈ ਸਾਰੇ ਇਕ ਇਹ ਸਾਰੀ ਨਾ ਜੀ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਅਸੀਂ ਸਾਰੀ ਰਿਕਵਰੀ ਪ੍ਰੋਪਰਲੀ ਕਰ ਲਈਏ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਅਸੀਂ ਚਾਹੁੰਦੇ ਵੀ ਪਬਲਿਕਲੀ ਹਲੇ ਉਸ ਤਰੀਕੇ ਨਾਲ ਉਹ ਵੀ ਸਾਡੀ ਤਫਤੀਸ਼ 'ਚ ਕੋਈ ਫਰਕ ਪਵੇ ਸੋ ਇਸ ਕਰਕੇ ਹੋਂ ਦੇ ਵਾਸਤੇ ਇੰਨੀ ਹੀ ਜਾਣਕਾਰੀ ਤੁਹਮੈ ਇਹਨਾਂ ਦੋ ਤਰਫੋਂ ਗੱਲ ਜਾ ਰਹੀ ਹੈ ਇੱਕ ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਟੋਟਲ ਲਾਸ ਜਾਂ ਬੀਮੇ ਵਾਲਿਆਂ ਦੀਆਂ ਪਰਿਮਾ ਹੋਈਆਂ ਸੀ ਜਾਂ ਇਹ ਚੋਰੀਆਂ ਨੇ ਨਹੀਂ ਨਹੀਂ ਇਹਦੇ ਵਿੱਚ ਤੁਸੀਂ ਮਿਸ ਅੰਡਰਸਟੈਂਡ ਨਾ ਹੋਵੋ ਜੀ ਸਰ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਗੈਂਗ ਹੈ ਇਹਨਾਂ ਦੀ ਕੰਮ ਕਰਨ ਦਾ ਤਰੀਕਾ ਸੀਗਾ ਵੀ ਜਿਵੇਂ ਕੋਈ ਟੋਟਲ लॉस ਗੱਡੀ ਹੋ ਗਈ ਜੀ ਸਰ ਉਹ ਇਧਰੋਂ ਆ ਕੇ ਕੋਈ ਹੋਰ ਗੱਡੀ ਲੱਲੀ ਉਹ ਤੇ ਟੈਂਪਰਿੰਗ ਕਰ ਲਈ ਉਹ ਇੰਜਨ ਨੰਬਰ ਚੈਸੀ ਨੰਬਰ ਦਸਤਾਵੇਜ਼ ਨਵੇਂ ਤਿਆਰ ਕਰਾ ਲਏ ਜੀ ਇਸ ਤਰੀਕੇ ਨਾਲ ਇਹ ਕੰਮ ਕਰ ਰਹੀ ਸੀ ਸਰ ਇਹ ਗੈਂਗ ਦਾ ਕੋਈ ਨਾਮ ਹੈ ਨਹੀਂ ਨਹੀਂ ਗੈਂਗ ਇਦਾਂ ਕੋਈ ਨਾਮ ਨਹੀਂ ਮਤਲਬ ਜਿਵੇਂ ਪੰਜ ਛੇ ਬੰਦੇ ਰਲ ਕੇ ਇਕੱਠੇ ਹੋ ਗਏ ਉਹਨਾਂ ਨੇ ਮਤਲਬ ਆਪਣਾ ਕੰਮ ਸ਼ੁਰੂ ਕਰ ਲਿਆ ਇਹ ਗੱਡੀਆਂ ਦੀ ਲੁੱਟਖੋ ਕਰਦੇ ਸੀ ਲੁੱਟਖੋ ਨਹੀਂ ਚੋਰੀ ਕਰਦੇ ਸੀ ਜਾਂ ਕੋਈ ਹੋਰ ਸਰ ਲੁੱਟਖੋ ਨਹੀਂ ਜੀ ਮੈਂ ਤੁਹਾਨੂੰ ਦੁਬਾਰਾ ਤੋਂ ਸਮਝਾਉਣਾ ਸਰ ਲੱਗਦਾ ਕਿਤੇ ਨਾ ਕਿਤੇ ਹੋਰ ਮੂਰੇ ਖਲਾਸੇ ਹੋਣ ਜੀ ਬਿਲਕੁਲ ਬਿਲਕੁਲ ਤੁਸੀਂ ਠੀਕ ਕਿਹਾ ਕਿਉਂਕਿ ਇਸ ਦੀ ਤਫਤੀਸ਼ ਕਾਫੀ ਲੰਬੀ ਚੌੜੀ ਚਲਣੀ ਹੈ ਤੇ ਹੋਰ ਗੱਡੀਆਂ ਰਿਕਵਰੀ ਹੋਣ ਦੇ ਬਹੁਤ ਚਾਂਸ ਸਰ ਕਿਹੜੇ ਹਸਪਤਾਲ ਨਾਲ ਜਿਹਨ ਕੀ ਨੀ ਤਾਰਾ ਜਿਹੜਾ ਇਹ ਇਹ ਹੁਣ ਸੰਤੁਪਤੀਸ਼ ਕਰਕੇ ਅਗਲੀ ਤਫਤੀਸ਼ ਕਰੀਏ ਸਰ ਕੀ ਹਰੀ ਤਫਤੀਸ਼ ਜੀ ਹੈਗੀ ਹੈ ਇਹਨਾਂ ਚ ਹੁਣ ਪੜਤਾਲ ਦੇ ਵਿੱਚ ਆ ਰਹੇ ਨੇ ਸਾਹਮਣੇ ਵੀ ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਰਿਸਟਰਡ ਹੈਗੇ ਨੇ ਠੀਕ ਹੈ ਇਹਨਾਂ